ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਚੱਲੇ ਆਂਗੇ ਮਾਸੀ ਕੋਲ ਤੇ ਮਾਸੀ ਜੀ ਆਏ ਹੋਏ ਸੀਗੇ, ਮਤਲਬ ਪਟਿਆਲੇ ਵਾਲੀ ਮਾਸੀ ਆਈ ਸੀ ਤੇ ਭੈਣੀ ਵਾਲੀ ਮਾਸੀ ਕੋਲ ਆਪਾਂ ਜਾ ਕੇ ਆਉਣਾ ਹੈ। ਮਾਸੀ ਡੈਡੀ ਦਾ ਪਤਾ ਲੈਣ ਆਏ ਸੀ ਵੈਸੇ, ਪਰ ਅਸੀਂ ਸੋਚਿਆ ਮਾਸੀ ਨੂੰ ਘੁਮਾ ਫਿਰਾ ਕੇ ਲੈ ਕੇ ਆਉਣੇ ਆਂਗੇ ਨੇੜੇ ਤੇੜੇ। ਮਾਸੀ ਨੇ ਮਾਸੀ ਦੀ ਤੁਸੀਂ ਮੈਚਿੰਗ ਦੇਖੋ,
ਮਾਸੀ ਨੇ ਆਪਾਂ ਨੂੰ ਘੁਮਾਉਣਾ। ਹੂੰ
ਮੈਂ ਤੁਹਾਡੇ ਨਾਲ ਮੈਚਿੰਗ ਕਰੀ ਆ ਭਾਈ ਜਵਾਕਾਂ ਨਾਲ।
ਸਕੀਵੀ ਮੈਚਿੰਗ ਕਿਉਂ ਮਾਸੜ ਨਾਲ ਚੁੰਨੀ
ਹਾਂ, ਮੈਨੂੰ ਯਾਦ ਨਹੀਂ ਆਉਂਦੀ ਗੱਲ ਵੀ ਸਕੀਵੀ ਕਹਿੰਦੇ ਨੇ ਇਹਨੂੰ।
ਚੁੰਨੀ ਵੀ ਮੈਚਿੰਗ ਕਰੀ ਆ ਸੂਟ ਨਾਲ, ਮਾਸੜ ਨਾਲ।
ਤੇ ਮਾਸੜ ਦੇ ਕੀ ਇਹ ਜੀ ਪੱਗ।
ਮਾਸੜ ਦੀ ਪੱਗ ਆਈ ਹੋਈ
ਮੈਂ ਨੀ ਦੇਖਿਆ
ਦੇਖ ਦੇਖ ਝੂਠ ਝੂਠ ਆ। ਮਾਸੀ ਨੇ ਸੂਟ ਵੀ ਸਾਰਿਆਂ ਦੇ ਸਾਰਿਆਂ ਦੇ ਕੱਪੜੇ ਵੀ ਮੈਚ ਹੋ ਗਏ, ਨੀਲੇ ਹੋ ਗਏ ਸਾਰਿਆਂ ਦੇ ਅੱਜ।
ਕੁਦਰਤੀ ਹੋ ਗਏ ਤਾਂ ਕੱਪੜੇ ਤਾਂ।
ਉਧਰੋਂ ਸਕੀਵੀ ਦੀ ਉਹਦੇ ਨਾਲ ਮੈਚਿੰਗ ਹੋ ਗਈ ਪੂਰੀ ਐਨ।
ਹਾਂ।
ਮਾਸੀ ਘੈਂਟ ਲੱਗ ਰਹੇ ਆ।
ਮਾਸੀ ਹੈਗੀ ਹੈ ਘੈਂਟ।
ਮੈਨੂੰ ਕੀ ਕਹਿੰਦੇ ਆ, ਮਾਸੀ ਦੇ ਸੂਟ ਦਾ ਜਿਹੜਾ ਕੱਪੜਾ ਨਾ ਬਹੁਤ ਸੋਹਣਾ। ਮੈਂ ਕਿਹਾ ਜੇ ਪਲੇਨ ਮਿਲਦਾ ਤਾਂ ਲੈ ਲਓ। ਮਾਸੀ ਕਹਿੰਦੇ ਮੈਂ ਪਲੇਨ ਲੈ ਕੇ ਕਢਾਈ ਕਰਾਈ ਆ। ਮੈਂ ਕਿਹਾ ਫਿਰ ਤਾਂ ਚਾਹੀਦਾ ਕੱਪੜਾ ਬਹੁਤ ਬਹੁਤ ਸੋਹਣਾ ਕੱਪੜਾ। ਚੁੰਨੀ ਰੱਖਤੀ
ਮਾਸੀ ਕੋਲ ਜਾਂਦੇ ਜਾਂਦੇ ਆਪਾਂ ਘਲਾੜੀ ਤੇ ਪਹੁੰਚ ਗਏ। ਮਿਲੋ ਗੋਰੇ ਵੀਰੇ ਨੂੰ, ਖਾਸੇ ਦਿਨ ਹੋ ਗਏ ਤੁਸੀਂ ਜਿਹੜਾ ਦੇਖਣ ਨੂੰ ਨਹੀਂ ਮਿਲਦਾ ਹੈਗਾ, ਬਿਜ਼ੀ ਬਹੁਤ ਚੱਲਦਾ ਅੱਜ ਕੱਲ੍ਹ। ਤੇ ਮਾਸੀ ਨੂੰ ਆਪਾਂ ਨਾਲ ਹੀ ਲਿਆਂਦਾ ਸੀਗਾ, ਵੱਡੀ ਮਾਸੀ ਨੂੰ। ਹੈਲੋ ਮਾਸੀ। ਤੇ ਫਿਰ ਫਿਰ ਮਾਸੀ ਹੁਣੀ ਕਹਿੰਦੇ ਵੀ ਯਾਰ ਰਸ ਪੀ ਕੇ ਆਉਣੇ ਆ ਤੇ ਘਲਾੜੀ ਦਾ ਗੁੜ।
ਮੈਂ ਚੱਲ ਗੋਰੇ ਦੀ ਘਲਾੜੀ ਦਾ ਗੁੜ ਖਾ
ਲੱਗ ਗਿਆ।
ਦੇਖ ਕੇ ਦੇਖ ਕੇ ਧਿਆਨ ਨਾਲ।
ਕਿੰਨੇ ਦੇਖੋ ਕਿੰਨਾ ਗਲਤ ਉਹ ਲੈ ਕੇ ਆਏ ਹੋ ਡੱਕ।
ਬਸ ਹੀ ਟਾਈਮ ਤੇ ਹੀ ਫੋਨ ਕਰ ਲਿਆ। ਆ ਦੇਖ ਕੇ ਦੇਖ ਕੇ ਕਮਾ ਦੇ ਕਮਾ ਦੇ ਕਮਾ ਦੇ ਕਮਾ ਦੇ ਕਮਾ ਦੇ।
ਹੱਥ ਨੂੰ ਲੱਗ ਗਿਆ, ਮੈਂ ਹੱਥ ਸਾਫ਼ ਕਰਨ ਲੱਗੀ ਪਹਿਲਾਂ ਗਰਮ ਗਰਮ।
ਟਾਈਮ ਤੇ ਫੋਨ ਕਰ ਲਿਆ, ਨਹੀਂ ਸਾਨੂੰ ਫੇਰ ਵੇਟ ਕਰਨੀ ਪੈਣੀ ਸੀਗੀ। ਅਗਲਾ ਪੂਰ ਚੱਲਿਆ।
ਇਹ ਘੰਟਾ ਲੱਗਣਾ ਸੀ।
ਇੱਧਰ ਕਮਾ ਇੱਧਰ।
ਆ ਮੇਰਾ ਹੱਥ ਸੜ ਗਿਆ ਜੀ।
ਛੇੜ ਕੇ ਖੜ ਜਾ।
ਨਹੀਂ ਨਿਕਲਦੀ ਇਹ।
ਕੀ ਹੋਇਆ?
ਮਾਂ ਕਿਤੇ ਜਾੜੇ ਨਾ ਨਾਲਾ ਜੀ ਜਿਹੜਾ ਕਵਾ ਚੜਾ।
ਪਤਾ ਨਹੀਂ, ਮੈਂ ਤਾਂ ਖਾਂਦੀ ਨਹੀਂ।
ਉਹ ਮੇਰਾ ਮਾਸੜ ਦੇਖ ਕਿਵੇਂ ਹੋਰ ਚਿੰਬੜਦੀ ਹੈ ਤਾਂ ਇੰਨੀ।
ਨਹੀਂ ਨਿਕਲ ਸਕਦਾ।
ਮੈਥੋਂ ਤਾਂ ਨਾ ਖਾਣਾ ਆਉਂਦਾ ਮੈਨੂੰ, ਨਾ ਮੈਨੂੰ ਸਵਾਦ ਲੱਗਦਾ।
ਛੋਟੇ ਹੁੰਦੇ ਬਹੁਤ ਖਾਂਦੇ ਸੀ।
ਹੂੰ
ਮੇਰੇ ਤਾਂ
ਮਾਸੀ ਮੇਰੇ
ਹੁਣ ਕਹਿੰਦੇ ਸੀ
ਕਢਾਈਆਂ ਲੱਗੇ ਹੋਏ ਨੇ।
ਨਾ ਮੇਰੇ ਲੱਗੇ ਨੇ ਮੂਹਰੇ ਸਾਰੇ ਨਿਕਲ ਜਾਂਦੇ ਤਾਂ
ਨਗਰ ਕੀਰਤਨ ਕੱਲ੍ਹ ਸਾਨੂੰ ਰਸਤੇ 'ਚ ਮਿਲੇ, ਉੱਥੇ ਸਾਨੂੰ ਦੱਸਦੇ ਸੀ ਵੀ ਕੱਲ੍ਹ ਜਿਹੜਾ ਨਗਰ ਕੀਰਤਨ ਸੀ ਉੱਥੇ ਗੰਨੇ ਦਾ ਰਸ ਤੇ ਆਲਾ ਗੁੜ ਲੰਗਰ ਦੇ ਵਿੱਚ ਸੀਗਾ।
ਅੱਛਾ, ਇਹ ਕਿਹਨੇ ਦੱਸਿਆ?
ਹੂੰ ਰਵੀ ਭੈਣ ਨੇ।
ਹਾਂ, ਰੰਮੀ ਦੱਸਦੀ ਸੀ।
ਅੱਛਾ, ਮਾਸਟਰ ਜੀ ਕਿਵੇਂ ਆ? ਖਾਧਾ ਜਾਂਦਾ? ਚੱਬਣਾ ਬਹੁਤ ਔਖਾ।
ਆਪਾਂ ਤਾਂ ਟੌਫੀ ਵਾਂਗੂ ਮੂੰਹ ਚ ਪਾ ਲਿਆ ਮਾੜਾ ਜਿਹਾ, ਚਾਹੇ ਘਰੇ ਵੀ ਪਹੁੰਚ ਜਿਓ।
ਮਾਸੀ ਉਲਝ ਗਈ, ਮਾਸੀ ਉਲਝ ਗਈ। ਘਰੇ ਤੱਕ ਵੀ ਦੰਦਾਂ 'ਚ ਰਹੂਗਾ। ਆਪਾਂ ਤਾਂ ਰਸ ਪੀਵਾਂਗੇ ਭਾਈ।
ਟੁੱਟ ਗਿਆ।
ਸਿੰਘ ਸਾਹਿਬ ਉਲਝ ਰਹੇ ਨੇ ਉਹਦੇ ਨਾਲ। ਆਪਾਂ ਖਾਧਾ ਗਰਮ ਗਰਮ ਗੁੜ, ਸ਼ੱਕਰ ਬਣ ਰਹੀ ਹੈ ਇੱਧਰ।
ਗਰਮ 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 ਗੁੜ, ਗਰਮ ਗਰਮ ਕਰੀ।
ਗਰਮ ਗਰਮ। ਕਿਵੇਂ ਸੀ?
ਗਰਮ ਘਲਾੜੀ, ਘਲਾੜੀ ਦਾ ਗੁੜ।
ਗਰਮ ਗਰਮ ਗਰਮ, ਬਹੁਤ ਵਧੀਆ, ਬਹੁਤ ਟੇਸਟੀ।
ਕਿਵੇਂ ਸੀ? ਚਾਅ ਚ ਤਾਂ ਮਾਸੀ ਗਰਮ ਗੁੜ ਖਾਣ ਆਈ ਸੀ, ਖਾਧਾ ਗਿਆ ਨੀ।
ਉਹ ਫਿਰ ਖਾਧਾ ਨੀ, ਦੰਦਾਂ ਕਰਕੇ ਨੀ ਖਾਧਾ ਗਿਆ।
ਸ਼ੁਕਰ ਆ ਲਾਈਟ ਹੈਗੀ ਆ। ਲੁੱਕ ਬਿਜ਼ੀ।
ਆ ਕੀ ਹੋ ਗਿਆ? ਗਈ ਗਈ
ਆਹ ਪਹਿਲਾਂ ਧੋ ਦੀ ਵਿੱਚ, ਫਿਰ ਬਾਅਦ ਚੋਂ ਸਾਫ਼ ਪਾਣੀ ਨਾਲ ਧੋ।
ਵੀਰੇ ਤੋਂ ਹੋ ਗਿਆ ਦਊਗਾ।
ਮੁੱਲ ਵਾਲਿਆਂ ਦੇ ਵੀ ਕਹਿੰਦੇ ਹੁੰਦੇ ਸੀ ਕਿ ਵੀ ਜੋ ਕਾਣਾ ਕਰਨਾ ਸੁੰਡ ਸੰਡ ਸਾਰੇ ਵਿੱਚੇ ਪੀਹ ਦਿੰਦੇ ਨੇ। ਪਤਾ ਨਹੀਂ ਹੁੰਦੇ ਆ ਕਿ ਨਹੀਂ, ਕਿੰਨੇ ਹੁੰਦੇ ਆ।
ਹਾਂ ਓਏ, ਇਹਦੇ ਚ ਵੀ ਕੀ ਪਤਾ ਹੁਣ
ਹਾਂ, ਹੋ ਸਕਦਾ। ਹਾਂ, ਉਹ ਬੜੀ ਗੱਲ
ਮੁੱਲ ਵਾਲੇ ਸੁੰਡ ਵਿੱਚ ਉਹ ਕਿਹੜਾ ਧੋਤੇ ਹੁੰਦੇ ਨੇ, ਉਹ ਵੀ ਤਾਂ ਹੀ ਪੀਂਦੇ ਆ।
ਆਹ ਸੁੱਟ।
ਧੋਤੇ ਹੁੰਦੇ ਆ
ਹਾਂ, ਉਹਨਾਂ ਦੇ ਤਾਂ ਗੰਨੇ ਉਹ ਹੁੰਦੇ ਨੇ, ਜਿੱਦਾਂ ਕਹਿੰਦੇ ਨੇ ਸਟੋਰੇਜ ਵਾਲੇ ਜਿਹੇ ਹੁੰਦੇ ਨੇ। ਗਰਮੀਆਂ 'ਚ ਤਾਂ ਹੀ ਹੁੰਦਾ ਵਾ, ਗਰਮੀ ਦੇ ਨਾ ਠੀਕ ਨਹੀਂ।
ਤਾਂ ਹੀ ਉਹਨਾਂ ਦਾ ਟੇਸਟ ਉਹ ਹੁੰਦਾ, ਉਹ ਵੱਧ ਪੀਤਾ ਜਾਂਦਾ ਕਿਉਂਕਿ ਉਹ ਸੰਘਣਾ ਜਿਹਾ ਘੱਟ ਹੁੰਦਾ, ਮਿਠਾਸ ਵੀ ਘੱਟ ਹੁੰਦੀ ਆ ਨਾ।
ਹਾਂ, ਟੇਸਟ ਦਾ ਫਰਕ ਆ। ਗਾੜਾ ਜਿੰਨਾ ਹੋਈ ਜਾਂਦਾ ਵਾ, ਉਨਾ ਹੀ ਪੀਣਾ ਢਿੱਡ ਭਰ ਦਿੰਦਾ, ਉਨਾ ਹੀ ਵੱਧ ਮਿੱਠਾ ਹੈ।
ਹੂੰ।
ਰੰਗ ਵੀ ਉਹਦਾ ਬੜਾ ਡਾਰਕ ਜਿਹਾ ਹੁੰਦਾ ਗਾੜੇ ਵਾਲੇ।
ਇਹ
ਪੀ ਲਿਆ ਮਾਸੜੀ?
ਹੂੰ।
ਮਾਸੜ ਕਿਹੜਾ ਜੂਠਾ ਪੀਂਦਾ ਹਨਾ ਵੀ।
ਮੈਂ ਕਹਿੰਦਾ ਤਾਂ ਰਸ ਥੋੜਾ ਪੀਤਾ, ਹਵਾ ਪਰ ਬਹੁਤ ਜ਼ਿਆਦਾ ਚੱਲਣ ਲੱਗ ਗਈ।
ਤਾਂ ਹੀ ਮੈਂ ਸਾਰਿਆਂ ਨਾਲੋਂ ਸੌਖੀ ਆ।
ਹਾਂ, ਮੈਂ ਮੈਂ ਤਿੰਨ ਤਿੰਨ ਕੁ ਗਲਾਸ ਪੀ ਗਿਆ, ਮਾਸੜੀ ਨੇ ਵੀ ਬਹੁਤ ਪੀ ਲਏ ਸੀ ਗਲਾਸ। ਮਾਸੜੀ ਨੇ ਸਭ ਤੋਂ ਵੱਧ ਸਿੱਟੇ, ਪਰ ਮੈਂ ਗੁੜ ਸਭ ਤੋਂ ਵੱਧ ਖਾ ਗਿਆ। ਬੜਾ ਸਵਾਦ ਲੱਗਦਾ ਉਹ ਗੁੜ ਤਾਂ।
ਹਾਂ, ਇੱਧਰ ਇੱਧਰਲੀ ਕਣਕ ਦੀ ਤੇ ਆ ਇੱਧਰ ਵਾਲੀ ਦਾ ਵੀ ਹੋਇਆ ਵਾ।
ਇੱਧਰਲੀ ਵੀ ਫਰਕ ਲੱਗਦਾ ਹਨਾ ਉਹਦੇ ਨਾਲ।
ਹੁਣ ਪਤਾ ਨੀ ਕੀ ਹੋ ਗਿਆ, ਕਿਹੜੀ ਬਿਮਾਰੀ ਪੈ ਗਈ ਹੁਣ। ਹੁਣ ਜਿਹਦੇ ਕੋਲ ਫਰਕ ਆ ਉਹਦਾ ਕਾਫੀ, ਪੀਲੀ ਜਿਹੀ ਪੈ ਰਹੀ ਹੈ।
ਆਹ ਕੀ ਉੱਗਿਆ ਥੱਲੇ? ਇਹ ਆਪਣੇ ਆਪ ਉੱਗਿਆ?
ਹਾਂਜੀ, ਉਹਦੇ ਤਾਂ ਲੱਗਦੀ ਆ ਉਹਦੇ।
ਉਹ ਦੇਖੋ ਜੀ,
ਆਹ ਪਾ ਦੋ ਇਹਨਾਂ ਚੋਂ ਇੱਕ ਅੱਧਾ, ਆਹ ਦੂਜਾ
ਇਹਨਾਂ ਨੂੰ ਉਹ ਲੈ ਲਾਂਗੇ।
ਆਹ ਸੋਹਣਾ ਡਿਜ਼ਾਈਨ ਆ ਪਿਆਰਾ।
ਆਹ ਲੈ ਲਓ, ਆਹ ਲੈ ਲਓ।
ਹਾਂ, ਇਹੀ ਦੇ ਦੋ।
ਪੁੱਛਣਾ ਕਾਹਨੂੰ।
ਫੋਟੋ ਖਿੱਚ ਲਓ ਆਪਣੇ ਆਪਣੇ ਦੀ ਕਿਤੇ।
ਨੋ, ਇੰਨਾ ਚੱਕਰ ਨਹੀਂ ਹੈਗਾ।
ਇਹ ਕੀ ਹੋ ਰਿਹਾ?
ਇਹ ਇਹ ਕੀ ਕਹਿੰਦੇ ਆਪਾਂ ਇਹਨਾਂ ਨੂੰ ਗਿਫਟ ਦੇ ਰਹੇ ਹੈਗੇ, ਦੇਣਾ ਤਾਂ ਇਹਨਾਂ ਨੂੰ ਚਾਹੀਦਾ ਸੀ।
ਸ਼ਾਪਿੰਗ। ਵੈਸੇ ਮੰਮੀ ਦੀ ਚੁੰਨੀ ਦਾ ਇੱਕ ਮਿਲਾਉਣ ਆਏ ਸੀਗੇ, ਰੰਗ ਸੂਟ ਹੈ ਨਾ, ਕੀ ਚੁੰਨੀ ਨਾਲ ਬਣਾਉਣਾ ਸੀ ਸੂਟ?
ਹਾਂਜੀ,
ਬਸ ਫਿਰ ਬਾਕੀ
ਲੈ ਕੇ ਨਾ ਆਵੇ।
ਨਾਲ ਵੀਰ ਰੋਹ ਲਾਉਣ ਆਇਆ।
ਵੀਰੇ ਦਾ ਐਕਸਪੀਰੀਅੰਸ ਆ ਬਾਕੀ ਵੀਰੇ ਦਾ।
ਇਹ ਕੰਮ ਕਰੇ ਨਾ ਵੈਸੇ, ਦੁਕਾਨ ਤੇ ਨਾ ਲੈ ਕੇ ਆਵੇ ਕੱਪੜੇ ਵਾਲੀ।
ਮੈਂ ਵੀ ਅਸੀਂ ਕਿਹੜਾ ਜ਼ਿਆਦੇ ਮਹਿੰਗੇ ਕਰੇ ਨੇ, ਜਿਹੜੇ ਤਾਂ ਕਿਹਾ ਅਸੀਂ ਤਾਂ ਉਹੀ ਲੈ ਲਏ।
ਨਹੀਂ ਸਰ, ਨਹੀਂ ਨਹੀਂ ਆਪ ਆਪ ਪਹਿਲਾਂ ਇਹਨੇ ਕਿਹਾ ਵੀ ਹਾਂ ਮਾਸੀ।
ਹਨਾ, ਆਪ ਕਿਹਾ ਨਾ ਇਹਨੇ, ਮੈਂ ਤਾਂ ਊਂ ਵੈਸੇ ਦੇਖ
ਹਾਂ
ਨਹੀਂ ਮੈਂ ਕਿਹਾ ਕੋਈ ਨਾ।
ਰਹੀ ਸੀ ਆਪ ਲੈਣ ਨੂੰ। ਇਹ ਕਹਿੰਦੀ ਵੀ ਭਾਈ ਤੁਸੀਂ ਲੈ ਲਓ ਵੀ ਮੈਂ ਦਵਾ ਦੂੰਗੀ।
ਹਾਂ, ਮਾਸੀ ਨੇ ਤਾਂ ਹੋਰ ਸਿਲੈਕਟ ਕੀਤਾ ਸੀਗਾ।
ਮਾਸੀ ਸਾਹਿਬ ਦਾ ਕਹਿੰਦੇ ਇੱਕ ਇੱਕ ਲਿਆ ਕਰੋ।
ਮਾਸੀ ਨੇ ਮਾਸੀ ਨੇ ਆਹ ਸਿਲੈਕਟ ਕੀਤਾ ਸੀ ਨਾ।
ਮਾਸੀਆਂ ਬਹੁਤ ਸਾਊ ਨੇ,
ਹਾਂ, ਇਹਦੇ ਪੈਸੇ ਮਾਸੀ, ਇਹਦੇ ਪੈਸੇ
ਹਾਂ
ਮਾਸੀਆਂ ਬਹੁਤ ਸਾਊ ਨੇ।
ਮਾਸੀ ਆਪੇ ਦਊ।
ਮਾਸੀ ਇਹ ਮਾਸੜ ਜੀ ਨੇ,
ਇਹ ਤਾਂ
ਹਾਂ, ਮਾਸੜ ਜੀ ਨੇ,
ਹਾਂਜੀ,
ਮਾਸੜ ਜੀ ਤਾਂ ਬਹੁਤੇ ਹੀ ਸਾਊ ਨੇ, ਇੱਕ ਵੀ ਨਹੀਂ ਬੋਲਦੇ ਤਾਂ ਉਹ ਬਹੁਤੇ ਸਾਊ ਨੇ, ਉਹ ਤਾਂ ਬਹੁਤੇ ਕੁਝ ਵੀ ਨਹੀਂ ਬੋਲਦੇ।
ਮਾਸੜ ਜੀ ਸਾਡੇ ਭਗਤ ਬੰਦੇ ਨੇ,
ਮਾਸਟਰ ਜੀ ਸੱਚੀ ਹਿਸਾਬ ਨੇ।
ਹਾਂ, ਵਾਕਈ ਨਹੀਂ, ਵਾਕਈ।
ਭਗਤ ਬੰਦੇ ਨੇ ਮਾਸੜ ਜੀ।
ਇਹਦੇ ਕਿੰਨੇ
ਇਹ ਗਰਮੀ ਵਾਲੇ ਸੂਟ ਨੇ ਨਾ, ਮੈਂ ਕਿਹਾ
ਕੁਛ ਨੀ, ਇਹਦਾ ਤਾਂ ਕੀ ਕਹਿੰਦੇ ਆ।
ਸਿਆਲਾਂ ਵਾਲੇ ਨੇ ਵੀਰੇ,
ਸਿਆਣਾ
ਇਹਦੇ ਕਿੰਨੇ ਬਣੇ ਨੇ?
ਸੌਰੀ, ਗਰਮ ਸੂਟ ਨੇ, ਗਰਮੀਆਂ ਕਰ ਗਰਮ ਸੂਟ ਨੇ।
ਗਰਮ
ਦੋ ਮੀਟਰ ਦੀ ਲਾ
ਤੇ ਕਰੇਬ
ਲਾਈਨਿੰਗ ਦੇ ਦੋ।
ਇਹ ਸੱਚੀ ਲੈ ਛੱਡੋ।
ਸੱਚੇ ਦੇ ਨਾਲ ਸਲਵਾਰ ਵੀ ਤਾਂ ਹੈ, ਪੂਰਾ ਆ।
ਪੂਰਾ ਕਰੋ ਨਾ ਸਲਵਾਰ।
ਉਹ ਪਿਆ
ਕਿੰਨੇ ਲਿੱਤੇ ਆ?
ਸਲਵਾਰ ਵੀ ਤਾਂ ਹੈ।
ਪਈ ਆ ਪਈ।
ਮੈਂ ਕਿਹਾ
ਸਲਵਾਰ ਆ ਪਈ ਨੀਚੇ
ਹਾਂਜੀ,
ਕਿੰਨੇ ਲਿੱਤੇ ਆ?
ਕੱਟਿਆ ਤੇ ਸੀਗਾ।
ਇੱਕ ਤਾਂ ਮੰਮੀ ਦਾ ਸੂਟ ਹੋ ਗਿਆ,
ਇੱਕ ਮੰਮੀ ਦਾ ਹੋ ਗਿਆ, ਇੱਕ ਪੰਮੀ ਮੰਮੀ ਦਾ ਹੋ ਗਿਆ, ਦੋ ਮਾਸੀਆਂ ਦੇ ਹੋ ਗਏ, ਚਾਰ ਹੋ ਗਏ। ਇੱਕ ਮਾਸੀ ਨੇ ਆਪ ਲਿਆ ਆ, ਪੰਜ ਸੂਟ ਹੋ ਗਏ।
ਉਹਦਾ ਥੋੜਾ ਹੀ ਦਿੱਤਾ ਮਾਸੀ ਨੇ, ਥੋੜਾ ਹੀ ਸੀ।
ਨਹੀਂ, ਪੂਰਾ ਸੂਟ ਲਿਆ, ਸਲਵਾਰ ਵੀ ਤਾਂ ਲੈ ਲਈ।
ਮਾਸੜ ਜੀ ਨੂੰ ਵੀ ਪੁੱਛ ਲਓ ਕੁਛ, ਮਾਸੜ ਜੀ ਨੂੰ ਵੀ ਪੁੱਛ ਲਓ ਕੁਛ।
ਅੱਛਾ, ਮਾਸੜ ਜੀ ਕੁੜਤਾ ਪਜਾਮਾ,
ਮਾਸਟਰ ਜੀ ਕੁੜਤਾ ਪਜਾਮਾ ਪਾਉਂਦੇ ਨਹੀਂ ਨਾ, ਡਰੈਸ ਹੀ ਹੁੰਦੀ ਜ਼ਿਆਦਾ, ਤਾਂ ਕਰਕੇ ਪੰਜ ਸੂਟ ਲੈ ਲਏ। ਇੱਕ ਸਿਰਫ ਚੁੰਨੀ ਦਾ ਸੂਟ ਮੈਚ ਕਰਨ ਆਏ ਸੀਗੇ,
ਉਹ ਵੀ ਬੰਦਾ ਕਹਿੰਦਾ ਪਤਾ ਨਹੀਂ ਹੋਊ ਪਤਾ ਨਹੀਂ ਨਹੀਂ, ਜਦ ਹੀ ਹੋ ਗਿਆ ਮੈਚ।
ਉਹ ਵੀ ਐਂ ਹੀ ਆਏ ਸੀ। ਸਹੀ ਗੱਲ ਆ,
ਆ ਚੱਲ ਜੂ ਥੱਲੇ ਲਾਉਣਾ
ਇਹ ਮੰਮੀ ਨੂੰ ਪਤਾ ਜੀ।
ਨਹੀਂ, ਇੰਨਾ ਕੁ ਤਾਂ ਹੁਣ।
ਉਹਨਾਂ ਉਹਨਾਂ ਦਾ ਇਹਨਾਂ ਦਾ।
ਆਪਾਂ ਅਨਿਲ ਵੀਰੇ ਦੀ ਦੁਕਾਨ ਤੇ ਸ਼ਾਪਿੰਗ ਕਰਨ ਤੋਂ ਬਾਅਦ ਆਏ ਸੀ ਵੈਕਟਰ ਵੀਰੇ ਦੀ ਦੁਕਾਨ ਤੇ। ਮਾਸੀ ਨੇ ਥੋੜਾ ਬਹੁਤ ਸਮਾਨ ਲੈਣਾ ਸੀ, ਪਰ ਕਾਫੀ ਲੈ ਲਿਆ।
ਥੋੜਾ ਬਹੁਤਾ ਕਰਦੇ ਕਰਦੇ ਵਧੀ ਜਾ ਰਿਹਾ ਸਮਾਨ।
ਕੱਪੜਿਆਂ ਵਾਲਾ ਕੰਮ ਹੋ ਗਿਆ,
ਮੈਂ ਕਿ ਚੇਤਾ ਕਰਾਈ ਜਾਂਦੇ, ਗੇੜੇ ਕੱਢੀ ਜਾਂਦੇ ਵਾਰ-ਵਾਰ ਵੀ ਕੋਈ ਚੀਜ਼ ਨਾ ਰਹਿ ਜਾਏ, ਕੋਈ ਚੀਜ਼ ਨਾ ਰਹਿ ਜਾਏ।
ਕਿਉਂਕਿ ਮਾਸੀ ਦੇ ਘਰ ਦਾ ਸਮਾਨ ਮੈਨੂੰ ਪੂਰਾ ਪਤਾ ਹੁੰਦਾ ਆ ਵੀ ਆਹ ਹੈਗਾ ਹੈ ਨੀਗਾ।
ਚਾਹ ਚਾय ਪੀ ਲਈ, ਚਾय। ਗੰਨੇ ਦੇ ਰਸ ਨੇ ਤਾਂ ਬੱਸ ਕਰਾ ਰੱਖੀ ਆ ਸਾਰਿਆਂ ਦੀ।
ਉਹ ਸਾਈਡ ਵਾਲਾ ਲੈਣਾ ਜੀ।
ਪੀਲਰ
ਹਾਂ, ਉਹ ਸਾਈਡ ਤੇ ਹੁੰਦਾ ਇੱਕ।
ਆ ਵਧੀਆ ਵਾ ਗਿਆ ਵਾ।
ਨਹੀਂ ਨਹੀਂ ਨਹੀਂ, ਉਹ ਜਮਾ ਹੀ ਸਾਈਡ ਤੇ ਹੁੰਦਾ ਹੈ।
ਆਹ ਤਾਂ ਕਿਸੇ ਨੇ ਬਹੁਤ ਸਿਆਣੀ ਗੱਲ ਲਿਖੀ ਆ, "With great beard comes great responsibility." ਤੂੰ ਕਿਹੜੀ ਕਹਿੰਦੀ ਸੀ? ਮੈਂ ਕਿਹਾ ਰਾਜਸਥਾਨੀ ਆ ਡਾਇਨਾਸੌਰ ਵਾਲਾ ਥ੍ਰੀ ਡੀ ਕੱਪ ਬਣਾਇਆ ਹੋਇਆ, ਪਿੱਛੋਂ ਪੂੰਛ ਦਾ ਹੈਂਡਲ ਬਣਾਤਾ, ਮੂਹਰੇ ਉਹ ਆ ਗਿਆ।
ਹਾਂਜੀ, ਆ ਵੀ ਤੇ ਹੈ
ਇਹ ਕੀ ਆ?
ਉਹ ਵੀ। ਹਾਂ ਵੀ।
ਇਹਦਾ ਜਵਾਕਾਂ ਵਾਲਾ ਬਾਲੇ।
ਹਾਂਜੀ, ਜਵਾਕਾਂ ਲਈ ਹੋਈ ਆ।
ਮੈਨੂੰ ਕੱਚ ਦੀਆਂ ਬੋਤਲਾਂ ਇੰਨੀਆਂ ਵਧੀਆ ਲੱਗਦੀਆਂ ਨੇ ਪਾਣੀ ਪੀਣ ਨੂੰ, ਪਰ ਮੈਨੂੰ ਪਤਾ ਵੀ ਇਹ ਮੈਂ ਤੋੜ ਦੂੰਗਾ ਬਹੁਤ ਛੇਤੀ, ਇਸ ਲਈ ਨਹੀਂ ਮੈਂ ਰੱਖਦਾ ਹੈਗਾ।
ਚਲੋ ਆਪਾਂ ਹੁਣ ਚੱਲੀਏ।
ਮੈਂ ਤਾਂ ਇਹ ਥੋੜਾ ਜਿਹਾ ਸਮਾਨ ਆ, ਪਰ ਲਿਸਟ ਐਡੀ ਬਣ ਗਈ ਵੀ ਡਬਲ ਕਨਫਰਮ ਕਰ ਰਿਹਾ ਵੀਰ।
ਦੋ ਦੋ ਵਾਰ ਚੈੱਕ ਹੋ ਰਹੀ ਆ।
ਮਾਸੀ ਨੇ ਖਾਸਾ ਸਮਾਨ ਲੈ ਲਿਆ, ਨਾ ਨਾ ਕਰਦੇ।
ਮਾਸੀ ਨੂੰ ਤਾਂ ਨਾ ਪਤਾ ਵੀ ਨਹੀਂ ਸੀ, ਮਹਿਕ ਨੂੰ ਜ਼ਿਆਦੇ ਪਤਾ।
ਮੈਂ ਕਿਹਾ ਮਾਸੀ ਆ ਰਹਿ ਗਿਆ, ਮਾਸੀ ਆ ਰਹਿ ਗਿਆ। ਦੋ ਤਿੰਨ ਗੇੜੇ ਕੱਢੇ ਸਟੋਰ ਦੇ।
ਮਾਸੀ ਨੇ ਮਹਿਕ ਨੂੰ ਪਤਾ ਵੀ ਮਾਸੀ ਕੋਲ ਆ ਨਹੀਂ ਆ ਨਹੀਂ ਹੈਗਾ।
ਮੈਂ
ਕਿਉਂਕਿ ਮੈਂ ਰਸੋਈ ਜਦੋਂ ਵੜਨਾ ਹੁੰਦਾ, ਮੈਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਆਹ ਦੇ ਦਿਓ, ਆਹ ਦੇ ਦਿਓ, ਹੁੰਦਾ ਨਹੀਂ, ਫਿਰ ਮੈਂ ਨਿਕਲਿਆ ਆਉਂਦੀ ਆ ਬਾਹਰ।
ਆਪਣੇ ਹਿਸਾਬ ਨਾਲ ਸ਼ਾਪਿੰਗ ਕੀਤੀ ਆ ਮੈਂ ਕਹਿੰਦਾ ਵੀ ਜੇ ਕੱਲ ਨੂੰ ਮਾਸੀ ਕੋਲ ਜਾਂਦੀ ਆ, ਫਿਰ ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈ।
ਪਹਿਲਾਂ ਮੈਂ ਚੌਪਿੰਗ ਬੋਰਡ ਤੇ ਉਹ ਕਾਲੀ ਜਿਹੜੀ ਕੜਾਹੀ ਆਪਾਂ ਵਰਤਦੇ ਆ ਉਹ ਵਾਲੀ ਲੈ ਕੇ ਮਾਸੀ ਨੂੰ ਦੇ ਕੇ ਆਈ ਸੀ, ਨਾਲੇ ਨਾਈਫ ਤਿੱਖੇ ਵਾਲੀ। ਮੈਂ ਕਿਹਾ ਵੀ ਮੈਨੂੰ ਬਹੁਤ ਔਖਾ ਆ ਜਦੋਂ ਕੁਝ ਬਣਾਉਣਾ ਹੁੰਦਾ।
ਹਾਂ, ਸਹੀ ਗੱਲ ਹੈ, ਜਿਹਨੂੰ ਆਦਤ ਨਾ ਹੋਵੇ ਉਹਨੂੰ ਬਹੁਤ ਔਖਾ ਪੈ ਜਾਂਦਾ।
ਹਾਂ, ਉਹ ਮਾਸੀ ਨਹੀਂ ਵਰਤਦੀ, ਮੈਂ ਹੀ ਜਾ ਕੇ ਚੱਕਦੀ ਆ।
ਮੈਨੂੰ ਲੱਗਦਾ ਇਹ ਹਰੇਕ ਦੇ ਘਰ 'ਚ ਰਿਵਾਜ ਹੁੰਦਾ ਹੋਣਾ ਵਾ ਵੀ।
ਆ ਭਾਈ ਸਾਨੂੰ ਮੈਕ ਨੇ ਲੈ ਕੇ ਦਿੱਤੇ ਸੀ।
ਹਾਂ ਤਾਂ ਮੈਂ ਸੂਟ ਕੁੜੀ ਤੱਕ ਘੁਮਾ ਕੇ ਦਿਖਾ ਦੇ।
ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਕੁੜੀ ਦੇ ਪਾਇਆ ਹੋਇਆ ਲੱਗ ਰਿਹਾ।
ਹਾਂ, ਕੁੜੀ ਦਾ ਮੈਂ ਵਿਚਾਰੇ ਦਾ ਸੂਟ ਬਦਲ ਦਿੰਦੇ ਨੇ, ਲੱਤਾਂ ਪਜਾਮੀ 'ਚ ਸਿੱਧੀ ਜਿਹੀ ਰਹਿੰਦੀ ਹੈ ਹਰੇਕ ਦਾ।
ਲੱਤਾਂ 'ਚ ਫਿਰ ਪਲੇਨ ਪਜਾਮੀ ਹੁੰਦੀ ਆ। ਆਹਾ ਭਾਈ ਮੈਨੂੰ ਮੈਂ- ਇਹ ਵੀ ਮੈਂ ਲਿਆਈ ਅੱਜ, ਮੈਂ ਕਿਹਾ ਚੱਲ ਨੀਲ ਦੇ ਪਹਿਲੀ ਵਾਰ ਆਈ ਆ।
ਇਹ ਪਿਆ ਹੀ ਉਹਦੇ ਕੋਲ ਢਾਈ ਮੀਟਰ ਦੇ ਇੰਨੇ ਕੁ ਸੀਗਾ।
ਹਾਂ, ਮੈਂ ਕਿਹਾ ਵੀ ਮੈਨੂੰ ਉਹ ਦੇ ਦੇ ਸੂਟ।
ਮੈਂ ਕਿਹਾ ਡਰੈਸ ਬਣਾ ਲਓ ਦੋਨੇ ਭੈਣਾਂ।
ਇਹ ਸਾਰੇ ਮੇਰੇ ਨਾਲ ਦੇ ਸੂਟ ਹੀ ਲਈ ਜਾਣੇ, ਅਸੀਂ ਇੱਕ ਦੂਜੇ ਨਾਲ ਦੇ ਲੈ ਲੈਂਦੇ ਆ।
ਇਹ ਫਿਰ ਮੈਂ ਮੰਮੀ ਨੇ ਐਵੇਂ ਦਾ ਲਿਆ ਹੋਇਆ,
ਮੈਂ ਕਦੇ ਨਹੀਂ ਲਿਆ ਇਹਨਾਂ ਨਾਲ ਦਾ।
ਹਾਂ, ਮੈਂ ਮੰਮੀ ਨੂੰ ਲਿਆ ਕੇ ਦਿੱਤਾ ਸੀ, ਇਹਦੇ ਨਾਲ ਤਾਂ ਮਾਸੀ ਨੇ ਵੀ ਉਹੀ ਲੈ ਲਿਆ।
ਫਿਰ ਮੈਂ ਕਿਹਾ ਚੱਲ ਮੈਂ ਵੀ ਲੈ ਲੈਂਦੀ ਆ।
ਮੈਂ ਕਦੇ ਵੀ ਨਹੀਂ ਲਿਆ ਇਹਨਾਂ ਨਾਲ ਦਾ।
ਪੁੱਛਿਆ ਤਾਂ ਮੈਂ ਉਹਨੂੰ ਸੂਟ ਤੀ,
ਮਾਸੀ ਦੇ ਅਲੱਗ ਨੇ।
ਉਹ ਬ- ਮਿਲਿਆ ਨਹੀਂ ਪੂਰਾ, ਨਹੀਂ ਤਾਂ ਡਰੈਸ ਬਣ ਜਾਣੀ ਸੀ ਪੂਰੀ।
ਕਹਿੰਦਾ ਜੀ ਢਾਈ ਮੀਟਰ ਆ। ਮੈਂ ਕਿਹਾ ਤੂੰ ਢਾਈ ਉਹ ਦੇ ਦੇ ਅੱਜ।
ਹਾਂ, ਕੋਰਾਂ ਲਾ ਕੇ ਹਨਾ।
ਇਹ ਉਹ ਗੁੱਡੀ ਭੈਣ ਲੈ ਕੇ
ਸੇਮ ਆ,
ਆਹ ਕੋਰਾ ਲਾ ਕੇ
ਆਈ ਆ ਇਹ ਚ ਹਨਾ।
ਬਹੁਤ ਸੋਹਣਾ ਰੰਗ ਆ। ਆ ਭਾਈ ਇਹ
ਕੋਰਾ ਲਾ ਕੇ ਬਣ ਜਾਣਾ। ਉਹਨੇ ਕੋਰਾ
ਇਹ ਲਾ ਸੀ।
ਲਵਾ ਲਈ।
ਆ ਵੀ ਸੂਟ ਮੈਨੂੰ ਵਧੀਆ ਲੱਗੇ ਮਾਸੀਆਂ ਵਾਲੇ,
ਉਹਨੇ ਵੀ ਕੋਰ ਦੀ ਉਹ ਸਲਾਹ ਦਿੱਤੀ ਆ।
ਆ ਵੀ ਬਹੁਤ ਸੋਹਣੇ ਨੇ।
ਆਹ ਸੂਟ ਵੀ ਵਧੀਆ। ਮੇਰੀ ਸੱਸ ਵਾਲਾ ਸੂਟ ਕਿੱਥੇ ਆ?
ਆ ਤੇ
ਹਾਂ ਪਿਆ ਜੀ।
ਆ ਤੇਰੀ ਸੱਸ ਦਾ
ਇਹੋ ਜਿਹੀ ਪਾਉਂਦੀ ਆ।
ਉਹਦਾ ਗੁਲਾਬੋ ਬਣਾਤੀ।
ਇਹ ਸਿੰਘ ਸਾਹਿਬ ਕਹਿੰਦੇ ਪੰਮੀ ਇਹੋ ਜਿਹੇ ਪਾਉਂਦੀ ਆ,
ਇਹ ਕਹਿੰਦੀ
ਮੈਂ ਕਿਹਾ ਐਵੇਂ
ਮੈਂ ਕਿਹਾ ਲੈ
ਉਹਦੇ ਲਈ ਲੈਤਾ।
ਜੇ ਤਾਂ ਉਹਦੇ ਕੋਲ ਹੈਗੇ ਨੇ, ਐਵੇਂ ਜਿਹਦਾ ਹੈਗਾ ਉਹਦੇ ਕੋਲ।
ਹੂੰ।
ਇਹਦਾ ਵੀ ਵਧੀਆ ਬਣਿਆ ਪਾਉਂਦੀ ਨੇ।
ਮੰਮੀ ਨੂੰ ਪਸੰਦ ਆ ਗਿਆ। ਮੰਮੀ ਵਾਲਾ ਕਿਹੜਾ ਸੀਗਾ?
ਹਾਂ,
ਹਾਂ ਸੀਗਾ।
ਮਿਲ ਗਿਆ ਰੰਗ ਹੈ।
ਹਾਂ, ਮਿਲ ਗਿਆ।
ਇਹ ਰੰਗ ਵੀ ਬਹੁਤ ਪਿਆਰਾ ਹੈ।
ਪਹਿਲਾਂ ਮੰਮੀ ਕਹਿੰਦੇ ਕੀ ਸੋਚ ਕੇ ਮੈਚ ਕਰਕੇ ਲਿਆਏ ਹੋ।
ਜਾਂ ਕੱਢਿਆ ਫੁੱਲ ਫੇਰ ਕਹਿੰਦੇ ਠੀਕ ਆ।
ਨਹੀਂ ਆਪ ਤਾਂ ਕੱਲ
ਨਹੀਂ ਯਾਰ, ਦੀਂਦਾ ਹੀ ਨਹੀਂ ਸੀ ਆਇਆ।
ਆ ਚੀਜ਼ ਆ। ਹਾਂ,
ਆ ਮੈਂ ਕਿੰਨੇ ਦਿਨ ਦਾ ਸੂਟ ਦੇਖਦੀ ਆ ਕੁੜੀਆਂ ਦੇ ਪਾਏ
ਮੰਮੀ ਨੇ ਕਿਹਾ ਸੀ ਵੀ ਇਹੋ ਜਿਹਾ ਲੈਣਾ।
ਕੱਲ ਨੂੰ ਕੀ ਦਿਖਾਉਂਦੇ ਦੀ ਵੀਡੀਓ ਮਾਊਸ
ਹੋਏ।
ਹਾਂ,
ਕਲਰ ਵੀ ਉਹੀ ਆ ਇਹ।
ਹਾਂ, ਮੈਂ ਕਿਹਾ ਹਾਏ ਕਿੰਨਾ ਸੋਹਣਾ ਰੰਗ ਆ, ਮੈਂ ਕਿਹਾ।
ਮੈਂ ਕਿਹਾ ਮਾਊਸ ਮਾਊਸ
ਮਾਊਸ ਕਲਰ ਹੀ ਰੱਖਤਾ ਨਾਮ ਉਹਦਾ ਨਾ ਵਿੱਚ।
ਹੁਣ ਮੈਂ ਕਿਹਾ ਵੀ ਇਹਨੂੰ ਉਹ ਨਹੀਂ ਨਹੀਂ ਪੱਗਾਂ ਵਾਲਿਆਂ ਨੇ ਲਿਖਿਆ ਹੋਇਆ ਜੀ।
ਉਹੀ ਲਿਆਤਾ।
ਆਹੋ ਹੀ ਕਹਿਣਾ ਵਾ ਵੀ ਉਹਨਾਂ ਨੇ ਵੀ ਤਾਂ ਹੀ ਰੱਖਿਆ, ਤਾਂ ਹੀ ਰੱਖਿਆ
ਹਾਂ, ਇਹ ਤਾਂ ਮਾਊਸ ਕਲਰ ਲਿਖਿਆ ਹੋਇਆ, ਸਾਨੂੰ ਪੱਗਾਂ ਤੋਂ ਹੀ ਪਤਾ ਲੱਗਿਆ ਵੀ ਮਾਊਸ ਕਲਰ ਆ।
ਵੀ
ਹੁਣ।
ਨਹੀਂ ਸਾਨੂੰ ਵੀ ਨਹੀਂ ਸੀ ਪਤਾ।
ਜੇ ਕਲਰ ਸਿੱਖਣੇ ਆ ਪੱਗਾਂ ਵਾਲੀ ਦੁਕਾਨ ਤੇ ਜਾਇਓ।
ਨਹੀਂ ਤਾਂ ਪਤਾ ਨਹੀਂ ਹੈ ਕੀ ਕਹਿਣਾ ਸੀ ਅਸੀਂ ਇਹਨੂੰ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ- ਮੈਂ ਕਿਹਾ ਵੀ ਜ਼ਿਆਦਾਤਰ ਤਾਂ ਇਹ ਮਿਲਦਾ ਇਵੇਂ ਜੇ ਤਾਂ,
ਪਿੰਕਾਂ ਤਾਂ ਮੇਰੇ ਕੋਲ ਬਹੁਤ ਨੇ ਉਹ ਜਿਹੇ ਤਾਂ।
ਇਹ ਤਾਂ ਬਹੁਤ ਉਹ ਹੋ ਜਾਣਾ ਸੀ।
ਫਿਰ ਉਹੀ ਦੇਤਾ।
ਚਲੋ ਇਸ ਖੁਸ਼ ਨੇ ਸਾਰੇ, ਠੀਕ ਨੇ, ਓਕੇ ਰਿਪੋਰਟ।
ਸਾਰੇ ਖੁਸ਼ ਆ ਭਾਈ, ਹੈ ਨਾ, ਵੈਰੀ ਗੁੱਡ।
ਨਹੀਂ ਕੁਛ ਹੈਗੀ ਤਾਂ ਬਈ
ਭਾਈ ਅਸੀਂ ਫਿਰ ਕੁਛ ਨਹੀਂ ਕਰ ਸਕਦੇ।
ਅਸੀਂ ਕੁਛ ਨਹੀਂ ਕਰ ਸਕਦੇ। ਵੈਸੇ ਜੇ ਇਹਦੇ ਨਾਲ ਦੇ ਹੋਰ ਹੁੰਦੇ ਭਾਵੇਂ ਇਹਦੇ ਨਾਲ ਦੇ ਲੈ ਲੈਂਦੇ, ਪਰ ਇਹਨਾਂ ਨੇ ਆਹੀ ਪਸੰਦ ਕਰੇ ਸੀਗੇ।
ਮਾਸੀ ਨੂੰ ਘੱਟ ਪਸੰਦ ਸੀ, ਪਤਾ ਨਹੀਂ ਮਾਸੀ ਕੋਲ
ਕਿਹਦੇ ਨਾਲ?
ਆਹ ਪੱਗ ਵਾਲੇ।
ਸੀਗਾ ਨਾ ਮਾਸ।
ਨਹੀਂ, ਕੋਈ ਨਹੀਂ।
ਮਾਸੀ ਕੋਲ ਹੈਗਾ ਇਹਦੇ ਨਾਲ।
ਨਾ, ਐ
ਕਿਹੜਾ ਇਕੱਠੇ ਪਾ
ਮੇਰੇ ਕੋਲ ਪਿਆ ਇੱਕ ਬਹੁਤ ਸੋਹਣੇ ਰੰਗ ਦਾ, ਉਹ ਦੇਖ ਲਾ, ਇਸ ਇਹਦੇ ਦੋਵੇਂ ਦੇ ਨਾਲੋਂ
ਤਾਂ ਮੇਰੇ ਕੋਲ ਵੀ ਪ੍ਰਿੰਟ ਆ।
ਕਿਹੜਾ ਇਕੱਠੇ ਪਾ ਕੇ ਬੈਠਣਾ।
ਵਧੀਆ ਹੀ ਹੈ ਥੋੜੇ। ਹਾਂ, ਸਹੀ ਗੱਲ ਆ।
ਸਹੀ ਗੱਲ।
ਮੇਰਾ ਤਾਂ ਭਾਈ ਬਹੁਤ ਸੋਹਣਾ।
ਆਹ ਬੜਾ ਵਧੀਆ ਇਹ ਜੇ ਮੈਨੂੰ, ਆਹ ਮੈਨੂੰ ਬਹੁਤ ਵਧੀਆ ਲੱਗਦੇ ਨੇ, ਮੰਮੀ ਨੇ ਵੀ ਵਧੀਆ ਲੱਗਦੇ ਨੇ ਮੈਨੂੰ ਇਹ।
ਇਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ। ਜੋਰਜੱਟ ਦਾ ਮੇਰੇ ਕੋਲ ਉਹਨੇ ਇੱਕ ਪਲੇਨ ਆ, ਹੁਣ ਉਹ ਪਲੇਨ ਕੁਛ ਹੋਰ ਵੀ ਕਰ ਸਕਦੇ ਨੇ
ਮੈਨੂੰ ਕੱਪੜਾ ਨਹੀਂ ਪਤਾ, ਮੈਨੂੰ ਇਹੋ ਜਿਹੇ ਕੱਪੜੇ ਰਿਲੈਕਸ ਮੈਨੂੰ ਲੱਗਦਾ ਵੀ ਰਿਲੈਕਸ ਜਿਹੇ ਕੱਪੜੇ ਨੇ ਬਹੁਤ।
ਦੇਖੀ ਜੌਰ ਸਿਓ ਜੱਟ ਹੋਇਆ ਹੋਊਗਾ, ਮੈਨੂੰ ਹੀ ਸਾਰਾ ਦਿਨ ਪਾਈ ਫਿਰੀ ਜਾਂਦਾ, ਜੱਟ ਪਾ ਲਿਆ, ਜਾ ਜੱਟ ਪਾ ਲਿਆ।
ਕਰਨਾ ਹੋਵੇ। ਕੁਛ ਹੋਰ ਵੀ ਕਰੇ ਸਕਦੇ ਆ ਜਿਵੇਂ ਕਰਨਾ ਹੋਇਆ ਇਹਦੇ ਤਾਂ।
ਬਸ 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 ਬਸ।
ਐਕਸਪੈਰੀਮੈਂਟਿੰਗ।
ਇਹ ਦੱਸੋ ਹਰੇਕ ਸੂਟ ਤੇ ਕਢਾਈ ਦਾ ਕੀ ਮਤਲਬ ਹੁੰਦਾ?
ਨਹੀਂ ਸਲਵਾਏ ਨਹੀਂ, ਉਹ ਨਹੀਂ ਮੈਂ ਕਹਿੰਦੀ ਹੈਗੀ।
ਇਹਦੇ ਤੇ ਕੁਛ ਨਾ ਕਰਾਈ, ਸਿੰਪਲ ਵਧੀਆ ਲੱਗੂ।
ਐਵੇਂ ਦੀ ਪਾਈਪਿੰਗ ਨਹੀਂ ਲਵਾਉਂਗੀ
ਮੇਰੇ ਵੀ
ਐ ਦੀ ਉਹ ਲਵਾਈ,
ਆ ਪਾਈਪਿੰਗ ਤਾਂ ਲੱਗ ਜੂਗੀ, ਠੀਕ ਆ।
ਜਿਵੇਂ ਮੇਰੇ ਦੋ ਪੀਸ ਪਏ ਨੇ।
ਐ ਦੀ ਉਹ ਬਣਵਾਈ ਕੱਪੜੇ ਦੀ ਹੋਈ, ਮੁੱਲ ਦੀ ਨਾ ਲਵਾਈ।
ਇੱਧਰ ਆ ਕੇ ਮੰਮੀ ਮਾਮੀ ਨੂੰ ਸਲਾਹ ਦੇਣ ਲੱਗ ਗਏ ਵੀ ਇੱਥੇ ਕਢਾਈ ਹੋ ਜੂਗੀ।
ਕਰੇਬ ਦੀ।
ਮੈਂ ਕਿਹਾ ਕੋਈ ਤਾਂ ਪਲੇਨ ਰੱਖ ਲਓ।
ਹਾਂ, ਕਰੇਬ ਦੀ ਨਹੀਂ, ਐ ਦੀ ਉਹ ਕੱਢ ਕੇ ਲਾ ਦਿੰਦੇ ਨੇ ਰੇਬ ਸਲਵਾਰ ਕੱਟ ਕੇ।
ਐ ਜੀ ਬਣੂਗੀ।
ਹਾਂ,
ਹਰੇਕ ਦੇ ਆਪਣੇ ਆਪਣੇ ਸਟਾਈਲ ਨੇ।
ਨਹੀਂ ਸਿੰਘ ਸਾਹਿਬ, ਇਹ ਪਲੇਨ ਬਹੁਤ
ਪਾਈਪਿੰਗ
ਹਾਂ, ਹੁਣ ਨਾ ਲਵਾਵੇ, ਉਹ ਨਹੀਂ ਫੁੱਲ ਜੇ ਉਹ ਤਾਂ
ਸੋਹਣਾ ਲੱਗੂਗਾ। ਵੀਰੇ ਨੇ ਵੀ ਐਂ ਕਿਹਾ ਕਿ ਪਾਈਪਿੰਗ
ਮੁੱਲ ਦੀ ਨਾ ਲਵਾਵੀਂ।
ਆ ਦੇਖ ਲੈ ਮੇਰੇ ਉੱਧੜ ਗਿਆ ਏ।
ਲਵਾ ਲਿਓ।
ਨਾ, ਮੁੱਲ ਦੀ ਨਾ ਲਵਾਈ,
ਮੁੱਲ ਦੀ ਨਹੀਂ ਉਹ ਤਾਂ
ਦੇਖ ਲਓ,
ਐ ਦੇ ਕੱਪੜਾ ਕੱਟ ਕੇ ਲਵਾਈ।
ਦੂਜੀ ਉਹ ਚੱਲਦੀ ਆ।
ਇਹ ਕੱਪੜੇ ਲੈਣੇ ਇਹਨਾਂ ਲਈ ਸੌਖੇ ਨੇ, ਸਿਲਾਈ ਵਾਲਾ
ਸਲਵਾਰ ਕਿੰਨੀ ਲਿਆਂਦੀ ਆ? ਢਾਈ ਮੀਟਰ
ਢਾਈ ਆ,
ਕੰਮ ਵੱਧ ਔਖਾ।
ਬਹੁਤ ਆ।
ਪੈਨਾ ਆਉਂ ਤਾਂ ਦਿੱਤੀ ਉਹਨੇ, ਉਹ ਚ ਟੋਕ ਆ ਮਾੜੀ ਜੀ।
ਤਿੰਨ ਦਿੱਤੀ ਆ ਢਾਈ।
ਤਿੰਨ ਦੇਤੀ ਜੀ, ਉਹ ਦੂਜੇ
ਇਹਨਾਂ ਦੇ ਦੇ
ਬਸ ਫਿਰ ਜਿਹੜੀ ਇਧਰੋਂ ਉਹਨੂੰ ਕਹੀਂ ਇਹਦੀ ਹੀ ਕੋਰਾਂ ਲਾਉਣੀਆਂ ਨੇ,
ਪੈਸੇ ਨਹੀਂ ਲਾਏ।
ਉਹ ਕਹਿੰਦਾ ਵੀ ਮਾੜਾ ਜਿਹਾ ਦੇਖ ਕੇ ਬਣਵਾ ਲੈ ਜਿੱਥੋਂ ਬਣਵਾਏ
ਉਹਦੇ ਪੈਸੇ ਨਹੀਂ ਲਾਏ ਉਹਨੇ। ਦ-
ਧਾਗਾ ਪਾ ਕੇ ਇਹਦੀਆਂ ਹੀ ਕੋਰਾਂ ਲਾ
ਤੇ।
ਦੱਸ ਦੀ
ਦੋਗੀ।
ਕਹਿੰਦਾ ਲਾਈਨਿੰਗ ਵੀ
ਅਗਲੇ ਨੂੰ।
ਉਹ ਕਹਿੰਦਾ
ਲੈ ਜਾਓ। ਮੈਂ ਨਾ, ਉਹ ਤੇ ਪਟਿਆਲੇ ਤੋਂ ਲੈ ਲਵਾਂ।
ਉਹ ਕਹਿੰਦਾ ਵੀ ਹੁਣ ਪਤਾ ਲੱਗਦਾ ਗਾ ਵੀ ਬੋਲੇ ਤੇ ਵੀ ਹਾਂ ਪੱਕਾ ਮਾਸੀ ਹੋਈ ਐ ਇਹਦੀ। ਪਹਿਲਾਂ ਮੈਂ ਮੈਂ ਕਿਹਾ ਵੀ ਵੀਰੇ ਕਮੀਜ਼ ਦੇ ਦੋ ਮੀਟਰ ਦੇ ਪੈ- ਮੈਂ ਮਾਸੀ ਨੂੰ ਕਿਹਾ ਵੀ ਦੋ ਮੀਟਰ ਕਟਾ ਲਓ, ਅੱਧਾ ਸਿੱਟਣਾ ਹੀ ਆ, ਵੀ ਉਹ ਫ੍ਰੀ 'ਚ ਮਿਲ ਜਾਣਾ।
ਕਿਵੇਂ ਪਤਾ ਲੱਗ ਗਿਆ ਸੀ।
ਮੁੜ ਕੇ ਸਲਵਾਰ ਦੇ ਵਿੱਚ ਥੋੜਾ ਜਿਹਾ ਉਹ ਸੀਗਾ, ਗਲੀ ਜੀ ਸੀਗੀ, ਤੇ ਉਹ ਵੀਰਾ ਕਹਿੰਦਾ, ਮਾਸੀ ਕਹਿੰਦੀ ਇਹਨੂੰ, ਕਹਿੰਦੀ ਦੋ ਮੀਟਰ ਅੱਗੇ ਤੋਂ ਕੱਟ ਦੇ, ਇਹਨੂੰ ਫ੍ਰੀ ਦੇ ਦਿਓ।
ਹਾਂ, ਗਲੀ ਜੀ ਆ।
ਉਹ ਕਹਿੰਦਾ ਹੁਣ ਪਤਾ ਲੱਗਿਆ ਵੀ ਸੱਚੀ ਮਾਸੀ ਆ, ਵੀ ਦੋਨੇ ਸਕੀਮ ਪਾਉਂਦੀਆਂ ਨੇ।
ਹੋਰ ਤਾਂ ਨੀ ਦਿਖਾਉਣਾ ਸਮਾਨ?
ਬਸ ਹੋਰ ਆਪਾਂ ਲੈ ਕੇ ਨਹੀਂ ਆਏ ਹੈਗੇ।
ਨਾ ਦੂਜੇ ਦਾ
ਚੋਰੀ ਆ ਚੋਰ ਆ ਜਾਣਗੇ ਨਾ ਸਮਾਨ ਦਿਖਾਦਾ ਜੀ।
ਡਾਕਟਰ ਵੀਰੇ ਵਾਲਾ।
ਡਾਕਟਰ ਵਾਲਾ ਤਾਂ
ਉਹਦਾ ਪੈਕਿੰਗ ਖੁੱਲ ਜੂ ਮਾਸੀ ਦੀ, ਭਾਂਡੇ ਨੇ।
ਹਾਂ, ਮੈਨੂੰ ਐ ਤੁਹਾਡੇ ਭਾਂਡੇ ਜੇ ਨੇ।
ਕੋਈ ਨਾ, ਦੇਖ ਤਾਂ ਲਈਏ ਪੈਕਿੰਗ ਨੂੰ ਕੀ
ਚਲੋ ਦੇਖ ਲਓ,
ਹੂੰ,
ਹੁੰਦਾ।
ਮਾਸੀ ਦੇਖ ਲੂਗੀ ਨਾ, ਮੰਮੀ ਦੇਖ ਲੂ।
ਚੱਲ ਫਿਰ ਚੱਕ ਕੇ ਲਿਆ। ਮੈਂ ਕਿਹਾ
ਮੰਮੀ ਕੀ ਦੇਖਣਗੇ ਚੱਕ ਕੇ?
ਲਿਆ ਦੇ ਕੋਈ
ਮੰਮੀ ਦਾ ਲੈਂਟਰ ਰੋਲਰ ਵੀ ਆ ਚ,
ਕੱਪ ਕੁੱਪ ਸਾਰਾ ਕੁਛ।
ਹੈ।
ਚਾਰਜਿੰਗ ਵਾਲਾ ਨਹੀਂ ਹੈਗਾ, ਤਾਰ ਵਾਲਾ ਵਾ।
ਫਿਰ ਤਾਂ ਕੱਢ ਕੇ ਲਿਆਉਣਾ ਪੈਣਾ, ਲਿਆਓ।
ਹਾਂ, ਆਪਾਂ ਨੂੰ ਲਿਆਉਣਾ ਪੈਣਾ।